ਸਤਨਾਮ ਸ੍ਰੀ ਵਾਖੂਰੂ ਸਾਹਿਬ ਜੀ ਰਹਿਰਾਸ ਸਾਹਿਬ ਸਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੋਂ ਕਰੀ ਨਾ ਹੋ ਬਲੇ ਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾ ਜਾਤ ਮੈਂ ਜੋਤ ਜੋਤ ਮੈਂ ਜਾਂਤਾ ਅਕਲ ਕਲਾ ਭਰਪੂਰ ਰਹਿਆ ਹੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀ ਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤ ਬੈ ਸਰਬ ਸਮਾਲ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਬਾਵਨ ਹਾਰ ਕੇਤੇ ਤੇਰੇ ਰਾਗ ਪਰੀ ਸਿਉ ਕਹੀਏ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਕਰਮ ਦੁਆਰੇ ਗਾਵਨ ਤੁਦ ਨੂੰ ਚਿਤ ਗੁਪਤ ਲਿਖ ਜਾਣ ਲਿਖ ਲਿਖ ਤਰਮ ਵਿਚਾਰ गावन तुधनो ईश्वर ब्रह्मा देवी सोहन तेरे सदा सवा गावन तुधनो इंद्रेंद्र आसन बैठे देवतियांदरinali गावन तुधनो सिद्ध समाधि अंदर गावन तुधनो साध बेचारे गावन तुधनो जती सती संतोषी ਕਾਵਨ ਤੁਦਨੋ ਵੀਰ ਕਰਾਰੇ ਕਾਵਨ ਤੁਦਨੋ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਨਾਲੀ ਕਾਵਨ ਤੁਧਨੋ ਮੋਹਣਿਆ ਮਨਮੋਹਨ ਸੁਰਦ ਮਚ ਫਿਆਲੀ ਕਾਵਨ ਤੁਧਨੋ ਰਤਨੋ ਪਾਏ ਤੇਰੇ ਅਟ ਸਤ ਕੀ ਰਤਨਾ गावਨ ਤੁਦਨੋ ਜੋਦ ਮਹਾਬਲ ਸੂਰਾ गावਨ ਤੁਦਨੋ ਖਾਣੀ ਚਾਰੀ गावਨ ਤੁਦਨੋ ਖੰਡ ਮੰਡਲ ਬਹਿ ਮੰਡਲ ਤਾਰੇ ਤਾਰੇ ਰਖੀ ਦੇਵੀ ਤਾਰੇ ਸੇ ਤੁਦਨੋ ਗਾਵਨ ਜੋ ਤੁਦ 파ਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇ ਤੇ ਤੁਦਨੋ ਗਾਵਨ ਸੇ ਮੈਂ ਚਿਤ ਨਾਵਨ ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈਪੀ ਹੋ ਸੀ ਜਾਏ ਨਾ ਜਾਸੀ ਰਚਨਾ ਜਿਨ ਰੰਗੀ ਰੰਗੀ ਪਾਂਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀ ਤਾ ਆਪਣਾ ਜੋ ਤਿਸ ਦੀ ਬੜਾਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਆਸਾ ਮਹੱਲਾ ਪਹਿਲਾ ਸੁਣ ਬਟਾਇਆ ਖੈ ਸਭ ਕੋਈ ਕਿ ਵਡ ਵਟਾ ਦੇਖਾ ਹੋ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਂ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕੀਤਾ ਕੀ ਵੱਡ ਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣੀ ਨਾ ਜਾਈ ਤੇਰੀ ਦਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿਧਾਂਪੁਰ ਖਾਨ ਕੀਆ ਵਡਿਆਈ ਉਦਮਣ ਸਿੱਧੇ ਕਿ ਨਾ ਪਾਇਆ ਕੰਮ ਮਿਲੈ ਨਾ ਖਾਤ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਖਤੀ ਅਰੇ ਤੇਰੇ ਅਨਵਾਰ ਜਿਸ ਤੂੰ ਦੇਹਤ ਸੈ ਕਿਆ ਚਾਰਾ ਨਾਨਕ ਸੱਚ ਸਵਾਰ ਰਹਾ ਆਸਾ ਮਹੱਲਾ ਪਹਿਲਾ ਆਖਾਂ ਜੀ ਵਾਂ ਵਿਸਰੇ ਮਰ ਜਾ ਆਖਣਿਓ ਖਾ ਸੱਚਾ ਨਾ साचे नाम की लागे ऊख उतख है, है खाए चली है दूखे स्वप्न विसरे मेरी माए साचा साहिब साचे नाही रहा साचे नाम के तिल वढ आई आकत की कीमत नहीं पायी जैसा मिलके आखण पाहे वटा ना होवे काट ना जाए ਨਾ ਹੋ ਮਰੇ ਨਾ ਹੋਵੇ ਸੋਗ ਦੀਂਦਾ ਰਹੇ ਨਾ ਚੁਕੇ ਕੋਵੇ ਹੁ ਇਹ ਹੋਰ ਨਹੀਂ ਕੋਈ ਨਾ ਕੋ ਹੋਵਾ ਨਾ ਕੋ ਹੋਵੇ ਜੇ ਵੜਿਆਪ ਤੇ ਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀ ਕੀ ਰਾਤੇ ਕਸਮ ਸਾਰੇ ਤੇ ਕਮ ਜਾਤ ਨਾਮਕ ਨਾਮ ਹੈ ਬਾਜ ਸੁਣਾ ਤੇ ਰਾਗ ਗੂਜਰੀ ਮਹੱਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰ ਖਾ ਬਿਨੋ ਕਰੋ ਗੁਰ ਪਾਸੇ ਹਮ ਕੀਰੇ ਕਿਰਮ ਸਤ ਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵ ਮੋ ਕੋ RAM ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤਮ ਰੀ ਰਹਿ ਰਾਸ ਰਹਾ हर जन के वड पाग बडेरे जिन हर हर शरदा हर प्यास हर हर नाम में लए तृप्तता संगत गुण परगासी जिन हर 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 रस नाम ना पाया ते अधीन जम पासी जो सतगुरु शरण संगत नहीं आए त्रिग जीवे त्रिग जीवा जिन हर जन सतगुरु संगत पाए ਇਨ ਤੁਰ ਮਸਤ ਕੀ ਖਿਆਲਿ ਆਪਾ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕੀ ਨਾਮ ਵਰਗਾ ਵਰਗਾ ਰਾਗ ਗੂਜਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤ ਵੈ ਉਦਮ ਜਾ ਹਰ ਹਰ ਜਿਉ ਪਰਿਆ सेल पत्थर में जंतो पाए ता करिज तो आ गए कर तरिया मेरे मातो जी सत संगत मिले सो तरिया गुर प्रसाद परम पद पाया सो के कास्ट हरिया रहाओ जनन पिता लोक सुत बनता कोए ना किसकी तरिया सिर सिर रिज़क संभाहे ठाकुर काहे मन ओ करिया उड़े उड़े आ वैसे को साखस पाछे बच रे छरिया इन कवण खिलावे कवण चुगावे मन में सुमिरन करिया सब ने धान दा से अष्ट सिद्धांत ठाकुर करतल करे ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾ ਦਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤ ਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਧਿਆਵੇਂ ਸਭ ਧਿਆਵੇਂ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਹਾਰੇ ਜੀ ਤੁਜੀਆ ਕਾ ਦਾਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਨਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਮ ਕਦ ਤੇ ਵਿਚਾਰਾ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋ ਪ੍ਰਕ ਸਮਾਨ ਇਕਤਾ ਤੇ ਇਕ ਪੇਖਾਰੀ ਜੀ ਸਭ ਤੇਲੇ ਚੋ ਜੁ ਵਿਦਾਨਾ ਹੁ ਮਾ ਪੇਦਾਤਾ ਆਪੇ ਉਗਤਾ ਜੀ ਹਉ ਤੁਧ ਬਿਨ ਅਵਧ ਨ ਜਾਣ ਤੰਤ ਪਾਰ ਬ੍ਰੰ ਬੇਅੰਤ ਬੇਅੰਤ ਜੀ ਦੇ ਵੀ ਕਿਆ ਗੁਣ ਆਖ ਵਖਾਣਾ ਜੋ ਸੇਵੇਂ ਜੋ ਸੇਵੇਂ ਤੁਧ ਜੀ ਜਨ ਨਾਮਿਤ ਤਿਨ ਕੁਰਬਾਨ ਹਰ ਤਿਆਵੇਂ ਹਰ ਤਿਆਵੇਂ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਾਏ ਜਿਨ ਹਰ ਤਿਆਆ ਜੀ ਤਿਨ ਤੂ ਪੀ ਜੰਤੀ ਫਸ ਜਿਨ ਨਿਰਪਉ ਜਿਨ ਹਰ ਨਿਰਪਉ ਧਿਆਆ ਜੀ ਤਿਨ ਕਾਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਿਨ ਹਰ ਧਿਆਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਧਾਰ ਜੀ ਪਰੇ ਬੇਅੰਤ ਦੇ ਅੰਤਾਂ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਕ ਅਨੇਕ ਰੰਗਾਂ ਤੇਰੀ ਅਨਿਕ ਤੇਰੀ ਅਨਿਕ ਕਰੇ ਹਰ ਪੂਜਾ ਜੀ ਤਪ ਤਪਹਿ ਜਪਹਿ ਬੇਅੰਤ तेरे अनेक तेरे अनेक पडे बो सिंबत सास्त जी कर क्रिया खट कर्म करम ता से भगत से भगत पले जन नानक जी जो पावे नीरे हर पद मंता तू आदपुरख अपरम पर करता जी खुद जेब डब न को ਤੁਜ ਕੋ ਇੱਕੋ ਸਦਾ ਸਦਾ ਤੂੰ ਮੇ ਕੋ ਜੀ ਤੂੰ ਨੇ ਚਲ ਕਰਤਾ ਸੋ ਤੁਦੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੁਦੇ ਆਪੇ ਸਿਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਕੋ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਤਾ ਜਾਣੋ ਆਸਾ ਮਹਿਲਾ ਚੌਥਾ ਤੂੰ ਕਰਤਾ ਸਚਿਆਰ ਮਹੰਦਾ ਸਾਈਂ ਜੋ ਤੋ ਆਵੇ ਸੋ ਹੀ ਤੇ ਸੀ ਜੋ ਤੂੰ ਦੇ ਸੋ ਹੀ ਹੋ ਪਾਈ ਰਹਾ ਸਭ ਤੇਰੀ ਤੂੰ ਸਭਨੀ ਤੈ ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਥਾ ਮਨਮੁਖ ਗਵਾਇਆ ਤਉ ਦੇ ਆਪ ਵਿਚੋੜਿਆ ਆਪ ਮਿਲਾਇਆ ਤੂੰ ਤੇਰੀ ਆਓ ਸਭ ਤੁਝ ਹੀ ਮਾਹੀ ਤੁਚ ਬਿਨ ਦੂਜਾ ਕੋਈ ਨਾ ਇਹ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇ ਜਿਸਨੋਂ ਤੂੰ ਜਾਣਾਈ ਸੋਏ ਜਨ ਜਾਣੇ ਹਰ ਕੁਣ ਸਾਤੇ ਹੀ ਯਾਖ ਬਥਾਰ ਜਿਨ ਹਰ ਸੇ ਬਿਆ ਤਿੰਨ ਸੁਖ ਪਾਇਆ सहजी ही हर नाम समाया हूं आपे करता तेरा किया सब होए तुझ बिन दूजा अब न को तू कर कर देखें जाने सोए जन नानक गुरुमुख भरगत होए आसा मोहल्ला पहला तित सरवरडे ऐले निवासा पानी पावक पिन है पंकज मोह पग नहीं चाल हम दिखाते तू भी ले मन एक नचेत सुमोड मना हर बिसरत तेरे गुण गलिया रहा ना हौ जती सती नहीं पड़े अस ਮੁਰਖ ਮੁਗਧਾ ਜਨ ਭਯਾ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਾਪਤ ਮਾਨੁ ਖਦੇ ਹੋਰੀਆ ਗੋਬਿੰਦ ਮਿਲਣ ਕੀ ਤੇ ਤੇਰੀ ਬਰੀਆ ਅਵਰ ਕਾਜ ਤੇਰਾ ਕਿ ਤੈ ਨਾ ਕਾਮਿਲ ਸਾਧ ਸੰਗਤ ਅਜ ਕੇਵਲ ਨਾ ਸਰਨ ਜਾਮ ਲਾਗ ਫਬਜਲ ਤਰਨ ਕੈ ਜਨਮ ਬਿਰਥਾ ਜਤ ਰੰਗ ਮਾਇਆ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਥ ਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮ ਸ਼ਰਮ ਪਰੇ ਕੀ ਰਾਖੋ ਸਰਮਾ ਇਕੋ ਅੰਕਾ ਸਿਰਵਾਹ ਗੁਰ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ कबे ओ बात बिनती चौपाई हमरी करो हाथ देर रक्षा पूर्ण होए चित की इच्छा तब चरन मान रहे हमारा अपना जान करो प्रताप हमरे दुष्ट सवे तुम का आप हाथ दे मोहि बचा सुखी बसे मोरो परवार sevak sekh sab hai tarpaa morachaan je karde kariye sabh rang ko aad sandhariya poorn hoye hamari aasaa tor pajan ki rahe pyaasa main chhad koi avar na tyaau jo bachau so tum de paau sevak sekh hamare taari chundar satra hamare hamare आप हाथ दे मुझे उभरी मरण काल का त्रास निवारि तू जो सदा हमारे फछा सिरहृद तुझ जो करियो रक्षा राख ले हो मोहे राखन हार साहिब संत सहाय प्यारे दीन बंध दुष्टन के हित तुम हो कुरि चित्तर दसत कता काल पाए ब्रह्मा बाप धरा काल पाए शिवजू अब करा काल पाए कर बिसन प्रकाश सकल काल का किया तमास जबन काल जोगी शिव कीयो बेग राज ब्रह्मा धिय जबन काल सब लोक सवारनष्कार है अपने हमारा जबन काल सब जगत बनाए देव ग्रंथ जब क्षण उप जाए आदन्त वे कई अवतार सोए गुरु समझो हमारा नमस्कार तसे ही को हमारा सकल प्रजा जन आप सवारी शिव कण को शिव गुण सुख दियो सकल को पलमो बात कीयो कट कट के अंतर की जान भले बुरे की तीर पहचान चिंतिते कुंचर स्थूला सब पा दृष्ट कर फूल संतन दुख पाए ते दुखी सुख पाए सुखी एक साछाने कट, कट कट के पट पट की जान जब उद करख करा कर तारा प्रजा करत तब तेह अपार जब या करख कर तो हो कब तुम नमित देह धर सब।, सब जेते वदन शिष्ट सबثار आपे आपनी बूझ उचार तुम सदहि तेरत निरालम जानत भेद भेद हरि आलम द ranks निर्विकार निरलंभ आदि अनिय अनाघ संपे ताका मूड उचारत तेक जाक पे बिना पावत बेता ਤੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛੇਤ ਨ ਜਾਣਤੇ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਹੈ ਤੇ ਆਪੇ ਆਪਣੀ ਬੁਧ ਹੈ ਜੀਤ ਪਰਮਤ ਪਿੰਨ ਪਿੰਨ ਤੂਹ ਤੇਤੀ ਤੇ ਤੇਮਰਾ ਲਖਾ ਨ ਜਾਏ ਪਸਾਰਾ ਤੇ ਗਿੰਦ ਸਜਾ ਤੁਮ ਸੰਸਾਰਾ ਇੱਕ ਰੂਪ ਅਨੂਪ ਸਰੂਪਾ रंग भयो राव कहीं भूखा अंड जेर जेत जी जीनी उत पुज खान बहुर रच दीनी कहूँ फूल राजा वै बैठा कहूँ सिमट भयो शंकर की बैठा सगरी श्रेष्ठ दिखाए अचंभ आज बा स्वरूप स्वयं अब रक्षा मेरी तुम करो सिखो बा असिक संघ दुष्ट जीते उठ वतोत पात सकल मलीच करो रण भाक जे अस तुज तव चरनी परिन तिनके दुष्ट दुख पै मरे औरख जवन पग परे तिहार तिनके तुम संकट सब तारे जो कल को एक बात है ताके काल निकट नहीं है ਰੱਛਾ ਹੋਏ ਤਾਹੇ ਸਭ ਕਾਲਾ ਦੋਸਤ ਅਰੇ ਸਤ ਤਰੇ ਤਤ ਕਾਲਾ ਕਿਰਪਾ ਦ੍ਰਿਸ਼ ਅੰਜਾਹੇ ਨੇ ਹਰ ਹੋ ਕਾਤੇ ਤਨਕ ਮੋ ਹਰ ਗੁ ਰਿੱਧ ਸਿਧ ਕਰਮੋ ਸਭ ਹੋਈ ਦੋਸਤ ਛਾਛਵੇ ਸਕੇ ਨਾ ਹੋਈ ਇੱਕ ਵਾਰ ਦਿਨ ਤੋ ਮੈਂ ਸੰਭਾਰ ਕਾਲ ਫਾਸਤੇ ਕਾਹੀਓ ਵਾਲਾ ਜਿੰਨਾ ਨਾਮ ਤਿਹਾਰੋ ਕਾ पारद दुष्ट दोख तेरा खड्ग केत मैं शरण तिहारी हाथ हाथ दे लेहु उबारी सर्ब ठौर मोहो सहाय दुष्ट दोख हो गहे ते लेहु बचा इसवैया पाएंगे हे जब थे तुम्हारे तब ते को माफ करे नहीं आनी राम रहीम पुराण कुरान अनेकें मत एक न मान्यो सिंह वे सवैभ एक कहें हम एक न जानो श्री अस्पान कृपा तुम कर का मैं न कहो सब तोहे बो दोहरा सगल द्वार को छाड़ के छाड़ते कहो द्वार ਮਗੇ ਕਿ ਲਾਜ ਅਸ ਗੋਬਿੰਦ ਦਾਸ ਤੋਹਾ ਰਾਮ ਕਲੀ ਮਹੱਲਾ ਤੀਜਾ ਅਨੰਦ ਏਕ ਓੰਕਾਰ ਸਤਗੁਰ ਪ੍ਰਸਾਦ ਅਨੰਤ ਪਯਾ ਮਿਰੀ ਮਾਇ ਸਤਗੁਰੂ ਮੇ ਸਾ ਸਤਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਥਾਂ raag ratan parwar pariyan sab tak ga ganiya sab do ta gawo hari tera man jini vasaa keh nanak anand hua satguru main paaya e man mere aapu sada rah ho har naal har naal rah ho tu mann mere ਕਸਾਵੇ ਸਾਰਨਾ ਅੰਗੇਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰ ਸਭਨਾ ਗਲਾ ਸਮਰਤ ਸੁਆਮੀ ਸੋ ਕਿਉ ਮਨ ਹੋਵੇ ਸਾਰ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਪਰਤਾਂ ਤੇਰੇ ਸਭ ਕਿਛ ਹੈ ਜਿਸਨੇ ਹੀ ਸੁਪਾ ਸਦਾ ਸਿਫਤ ਸਲਾਹਾ ਤੇਰੀ ਨਾਮ ਮੰਨ ਵਸਾਵੈ ਨਾਮ ਜਿਨ ਕੈ ਮਾਨ ਵਸਿਆ ਵਾਜੇ ਸ਼ਬਦ ਕਨੀ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇ ਸਾਚਾ ਨਾਮ ਮੇਰਾ ਆਇਆ ਥਾ ਸਾਚਾ ਨਾਮ ਆਥਾਰ ਮੇਰਾ ਜਿਨ ਭੋਖਾਂ ਸਭ ਗਵਾਂ ਕਰ ਸਾਥ ਸੁਖ ਮਨ ਆਏ ਵਸਿਆ ਜਿਨੇ ਇੱਛਾ ਸਭ ਪੁਜਾਨ ਸਦਾ ਕੁ르ਮਾਨ ਕਿਤਾ ਗੁਰੂ ਵਟੋਂ ਜਿਸ ਦੀ ਆਏ ਵੱਡੀਆਂ ਕਹਿ ਨਾਨਕ ਸਮੋਹ ਸੰਤੋ ਸਭ ਤਰੋ ਪਿਆ ਸਾਚਾ ਨਾਮ ਮੇਰਾ ਆਥਾਰ ਵਾਜੇ ਪੰਚ ਸਬਦ ਤਤ ਕਰ ਸਪਾਕ ਕਰ ਸਪਾਕ ਸਬਦ ਵਾਜੇ ਕਲਾ ਜਿਤ ਕਰਤਾ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਟਕੁ ਨਾਰੇ ਤੁਰ ਕਰਮ ਪਾਇਆ ਤੁਦ ਜਿਨ ਕੋ ਸੇਨਾ ਹਰਿ ਕੇ ਲਾਟ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜ आनंद सुनो वड पाग हो सगल मनोरथ पूर पार ब्रह्म प्रज्ञा उतरे सगल विसु दुख रोग संताप उतरे सुनी सच्ची बात संत साजन पए सर से ओरे कुर्ते जान ਦੇ ਪੁਨਿਤ ਕਹਤੇ ਪਵਿਤ ਸਤਗੁਰ ਰਹੇ ਆਸਰਪੂਰ ਬਨਮੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮੁੰਦਾ ਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਦਾ ਪਈਓ ਜਿਸ ਕਾ ਸਭਸ ਅਧਾਰ جے کو کھا وے جے کو پنچت سکھا ہوئے ادھار اے ہے وست ت جی نے جائی نتن نتر رکھ پر دھار کم سنسار چرن لگ تریے سب نامک brahm پسارو سلوک محلا پنجواں تیرا کیتا جاتا نہیں مینوں जोग کی تو ਮੈਂ ਨਿਰਗੁਣਿਆਰੇ ਕੋ ਗੁਣ ਨਹੀਂ ਆਪੇ ਤਰਸ ਪਈ ਤਰਸ ਪਿਆ ਮੇਹਰਾ ਮਤ ਹੋਈ ਸਤਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰਿਆ ਕੋਠਿ ਤਿੱਥੈ ਤੂੰ ਸਮਰਥ ਜਿੱਥੈ ਕੋਈ ਨਾ ਹੈ ਉਥੈ ਤੇਰੀ ਰਾਖ आगनी ओ दर माहें सुन कै जम कै दूत लाए तेरे छड़ जाहिं औ जल बिखमस गाहु गुर सब दीपार पाहे जिनको लगी प्यास अमृत से खाहे कल में एहुपन गुण गोविंद गा ਸਭ ਸੇ ਨੋ ਕਿਰਪਾ ਸਮਾਲੇ ਸਾਹਸਾਹੀ ਮਿਲਤਾ ਕੋਏ ਨਾ ਜਾਏ ਜੇ ਆਵੇ ਤੋ ਦਿਆ ਸਲੋਕ ਮਹੱਲਾ ਪੰਜਮਾ ਅੰਤਰ ਕੁਰਿਆ ਰਾਤਣਾ ਜੇ ਵਜਤ ਗੁਰਨਾ ਮੇਤਰੀ ਸਤਗੁਰ ਤੇ ਵੇਖਣਾ ਸ਼ਰਵਣੀ ਸੁਣਾ ਗੁਰਨਾ ਸਤ ਗੁਰ ਸੇ ਤੀਰਤੇ ਆਂ ਦਰਗਹ ਪਾਈਏ ਥਾਂ ਕਹੋ ਨਾਨਕ ਕਿਰਪਾ ਕਰੀ ਜਿਸ ਨੂੰ ਇਹ ਵਤ ਦੇ ਜਗ ਮੈਂ ਉਤਮ ਕਾੜੀਆਂ ਵੇਲੇ ਕੇ ਇਹ ਮਹਲਾ ਪੰਜਵਾ ਰੱਖੇ ਰਖਣ ਹਾਰ ਆਪੋ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੇ ਅੰ ਹੁਆ ਆਪ ਦਿਆਲ ਮਨ ਹੋਣਾ ਵਿਸਾਰੇ ਅੰ ਸਾਜਨਾ ਕੈ ਸੰਗ ਅਬ ਜਲਤਾਰੇ ਅੰ ਸਾਕਤ ਨਿੰਦਕ ਦੁਸ਼ਟ ਕਿਨ ਮਾਹੇ ਬਿਦਾਰੇ ਅੰ ਦੇ ਸਾਹਿਬ ਕੀ ਨਾਨਕ ਮਨੇ ਮਾਹੀ ਜਿਸ ਸਿਮਰਤ ਸੁਖ ਹੋਈ ਸਗਲੇ ਦੁਖ ਜਾਹੀ ਤੇ ਸਾਹਿਬ ਕੀ ਤੇਕ ਨਾਨਕ ਮਨੇ ਮਾਹੀ ਜਿਸ ਸਿਮਰਤ ਸੁਖ ਹੋਈ ਸਗਲੇ ਦੁਖ ਜਾਹੀ